ਸਾਰੇ ਰਸਤੇ ਦੀ ਮਿੱਟੀ ਹੁਣ ਲੈ ਜਾ ਰਹੀ ਆ। ਆ ਲੈ ਹੋਰਨ ਲਾ ਕੇ ਨਾ ਆਓ। ਆਹ ਦੇਖ ਲਓ, ਸਾਰੇ ਹੋਰਨ ਲਾ ਲਏ ਅਗਲਿਆਂ ਨੇ ਇੱਥੋਂ ਦੀ। ਆਹ ਦੇ, ਆਹ ਦੇ। ਓਏ ਹੋਏ ਹੋਏ, ਤੇਰਾ ਇਸ਼ਕ। ਓਹੋ। ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਆ, ਉੱਪਰ ਬਾਬਾ ਜੀ ਨੇ ਲਿਖ ਦਿੱਤਾ ਹੈ। ਲੈ ਯਾਰ, ਪਰਚੀ ਕਿੱਥੇ ਹੈ?
ਉੱਥੇ ਹੈ।
50 ਰੁਪਏ ਦੀ ਪਰਚੀ, ਮੋਟਰਸਾਈਕਲ ਦਾ ਟੂਲ। ਵਾਹ ਜੀ ਵਾਹ। ਗੱਡੀ ਦਾ ਸੁਣਿਆ ਸੀਗਾ, ਬਾਕੀ ਪਤਾ ਨਹੀਂ। ਆਹੋ, 24 ਘੰਟਿਆਂ ਲਈ ਹੈਗੀ ਐ ਪਰਚੀ। ਲਓ ਜੀ, ਮਨੀਕਰਨ ਇੰਨਾ ਛੋਟਾ ਰੋਡ ਆ, ਆਹ ਦੇਖ ਲਓ। ਸਤਿ ਸ੍ਰੀ ਅਕਾਲ। ਚਲੋ ਜੀ, ਚਲੀਏ ਮਨੀਕਰਨ ਸਾਹਿਬ ਵੱਲ ਨੂੰ। ਸੰਗਤਾਂ ਜਾ ਰਹੀਆਂ। ਚਲੋ ਚਲੋ, ਆਪਾਂ ਹੀ ਬਹਿ ਜਾਈਏ ਹੁਣ। ਪਹਾੜੀਆਂ ਸ਼ੁਰੂ ਹੋ ਗਈਆਂ ਅੱਗੇ। ਹੁਣ ਤੁਹਾਨੂੰ ਮਿਲਦੇ ਆ ਰਸਤੇ ਦੇ ਵਿਊ। ਹੁਣ ਤੁਸੀਂ ਵਿਊ ਦੇਖਣੇ ਆ। ਅਸੀਂ ਇਕੱਲੇ ਨਹੀਂ ਜਾ ਰਹੇ, ਬਹੁਤ ਬੰਦੇ ਜਾ ਰਹੇ, ਬਹੁਤ ਸੰਗਤ ਜਾ ਰਹੀ, ਬੜੇ ਬੰਦੇ ਜਾ ਰਹੇ। ਮਾਈ ਗੋਡ, ਇਹ ਨਹੀਂ ਮੰਨਦਾ ਅੱਜ, ਇਹ ਨਹੀਂ ਮੰਨਦਾ।
ਬਾਬਾ ਗੁਰਦਿੱਤਾ ਤੋਂ ਅੱਗੇ ਜਾ ਕੇ ਤਕਰੀਬਨ 4 ਕਿਲੋਮੀਟਰ, 5 ਕਿਲੋਮੀਟਰ ਅੱਗੇ ਜਾ ਕੇ ਇਹ ਦਰਵਾਜ਼ਾ ਆ ਜਾਂਦਾ ਹੈ। ਇੱਥੇ ਆ ਕੇ ਪੰਜਾਬ ਦੀ ਹੱਦ ਅਤੇ ਹਿਮਾਚਲ ਦੀ ਸਰਹੱਦ ਸ਼ੁਰੂ ਹੋ ਜਾਂਦੀ ਆ। ਅਤੇ ਸਾਡਾ ਇਹ ਯਾਤਰਾ ਸੀ ਤਕਰੀਬਨ ਸਵੇਰੇ 6 ਵਜੇ ਤੋਂ ਅਸੀਂ ਤੁਰੇ ਸੀ। ਤਕਰੀਬਨ ਸਾਨੂੰ ਲੱਗ ਜਾਣੇ ਤਕਰੀਬਨ ਤਕਰੀਬਨ 5-6 ਘੰਟੇ ਲੱਗ ਜਾਣੇ ਆ। ਅਤੇ ਇਹ ਆ ਗਈ ਦੂਜੀ ਟਨਲ। ਟਨਲ ਦੇ ਵਿੱਚੋਂ ਲੰਘਦੇ ਸਪੀਡ ਤੁਹਾਡੀ ਲਿਮਟ ਹੋਣੀ ਚਾਹੀਦੀ ਆ। ਅੰਦਰ ਕੈਮਰੇ ਲੱਗੇ ਹੋਏ ਨੇ। ਸਪੀਡ ਘੱਟੋ ਘੱਟ 50 ਜਾਂ 60 ਅਤੇ ਕਈ ਟਨਲਾਂ ਦੇ ਵਿੱਚ ਸਪੀਡ 40 ਤੱਕ ਹੈ, ਲਿਮਟ ਹੈ। ਅਤੇ ਸਵੇਰ ਸਵੇਰ ਜਾਣ ਦਾ ਫਾਇਦਾ ਇਹ ਆ, ਤੁਹਾਨੂੰ ਮੌਸਮ, ਵਿਊ ਅਤੇ ਕੁਦਰਤ ਦੇਖਣ ਨੂੰ ਬਹੁਤ ਸੋਹਣੀ ਮਿਲਦੀ ਹੈ ਅੱਗੇ ਜਾ ਕੇ। ਜਿਵੇਂ ਦੇਖੋ ਸਨਰਾਈਜ਼ ਹੋ ਰਿਹਾ, ਕਿੰਨਾ ਸੋਹਣਾ ਲੱਗ ਰਿਹਾ, ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਅਤੇ ਅੱਗੇ ਜਾ ਕੇ ਬ੍ਰਿਜ ਤੋਂ ਅੱਗੇ ਮਨਾਲੀ ਦਾ ਬੋਰਡ ਆ ਜਾਂਦਾ। ਹੁਣ ਰਸਤਾ ਨਵਾਂ ਬਣ ਚੁੱਕਿਆ। ਪਹਿਲਾਂ ਸਾਰੇ ਜਿਵੇਂ ਸੁੰਦਰ ਨਗਰ, ਬਿਲਾਸਪੁਰ, ਇਹ ਸਭ ਪਿੰਡਾਂ ਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ ਸੀਗਾ ਅਤੇ ਹੁਣ ਸਾਰਾ ਬਾਈਪਾਸ ਨਵਾਂ ਬਣ ਚੁੱਕਿਆ। ਅਤੇ ਦੇਖੋ ਕੁਦਰਤ ਕਿੱਦਾਂ ਕਿੰਨੀ ਸੋਹਣੀ ਲੱਗ ਰਹੀ ਆ। ਅਤੇ ਜਦੋਂ ਤੁਸੀਂ ਜਾਂ ਮਨਾਲੀ ਜਾਂ ਸ਼ਿਮਲੇ ਜਾਣਾ ਆ, ਜਿਸ ਬ੍ਰਿਜ ਤੋਂ ਅਸੀਂ ਤੁਹਾਨੂੰ ਪਿੱਛੇ ਦਿਖਾਇਆ ਸੀ ਹੁਣੀ, ਉਸ ਤੋਂ ਲੈਫਟ ਹੋ ਕੇ ਮਨਾਲੀ ਨਿਕਲ ਜਾਂਦਾ ਅਤੇ ਰਾਈਟ ਹੋ ਕੇ ਸ਼ਿਮਲੇ ਵੱਲ ਨੂੰ ਰਾਹ ਚੱਲ ਜਾਂਦਾ। ਆਹ ਦੇਖੋ, ਇਹ ਪਿੱਛੇ ਨੂੰ ਸ਼ਿਮਲੇ ਨੂੰ ਜਾ ਰਿਹਾ ਰੋਡ ਅਤੇ ਅੱਗੇ ਨੂੰ ਲੈਫਟ ਸਾਈਡ ਤੋਂ ਮਨਾਲੀ ਨੂੰ ਰੋਡ ਜਾ ਰਿਹਾ ਵਾ।
ਇੱਧਰ ਭਾਈ ਦੇਖਾਂ ਦਿਖਾਓ।
ਸੁੰਨ ਸੁੰਨ ਹੋ ਗਏ ਭਾਈ ਪੂਰੇ।
ਉਹਦੀ ਅੱਖਾਂ ਦਿਖਾ।
ਇੱਧਰ ਦੇਖੋ ਵੀਰ ਜੀ ਜਰਾ, ਕਿੱਧਰ ਚੜ੍ਹਦੇ ਵਾਲੇ ਪਾਸੇ ਦੇਖੋ।
ਭਾਜੀ ਇੱਧਰ ਦੇਖੋ।
ਓ ਮਾਈ ਗॉड, ਮੈਂ ਹੁੱਡੀ ਲੱਭ ਰਿਹਾ, ਮਾਤਾ ਨੇ ਮੈਨੂੰ ਲੱਗਦਾ ਕੱਢ ਦਿੱਤੀ ਹੋਊਗੀ।
ਭਾਈ ਦਾ ਨਾਮ ਹੈਗਾ ਹਨੀ ਸਿੰਘ। ਇਸ ਟਾਈਮ ਦਾ ਕੰਮ ਲਿਬੜਾ, ਹਨੀ ਲਿਬੜੀ ਹੋਈ ਆ, ਹਨੀ ਲਿਬੜੀ ਹੋਈ ਆ ਇਸ ਟਾਈਮ।
ਇਸ ਟਾਈਮ ਇਹ ਉਹ ਬਣਿਆ ਹੋਇਆ, ਸਨੀ ਸਿੰਘ ਬਣਿਆ ਹੋਇਆ ਇਸ ਟਾਈਮ ਇਹ।
ਤੇ ਅਸੀਂ ਪਹੁੰਚ ਗਏ ਹੁਣ ਬਿਲਾਸਪੁਰ। ਬਿਲਾਸਪੁਰ ਬਾਅਦ ਤੇ ਹੁਣ ਇਸ ਤੋਂ ਬਾਅਦ ਆਪਾਂ ਸਾਡੇ ਬੰਦੇ ਸਾਰੇ ਚਾਹ ਪੀਣਗੇ। ਆਪਾਂ ਹੁਣ ਕੁਝ ਬੰਦੇ ਬਾਥਰੂਮ ਗਏ ਨੇ, ਕੁਝ ਬੰਦੇ ਪਿੱਛੇ ਆ।
ਮੇਰੀਆਂ ਗੱਲਾਂ ਰੈਸਟੋਰੈਂਟ ਦਿਖਾਓ, 5 ਸਟਾਰ ਹੋਟਲ, 5 ਸਟਾਰ ਹੋਟਲ ਕੋਲ ਖੜੇ ਹਾਂ ਅਸੀਂ, ਇੱਥੇ ਖੜੇ ਹੋਏ ਨੇ ਅਸੀਂ।
5 ਸਟਾਰ ਹੋਟਲ ਦੇਖੋ ਤੁਸੀਂ ਸਾਡਾ। ਅਸੀਂ ਕੱਲੀ ਚਾਹ ਪੀਣੀ ਆ ਤੇ ਚਾਹ ਪੀਣ ਨੂੰ ਖੜੇ ਆ। ਪਕੌੜੇ ਅਸੀਂ ਉੱਥੇ ਬਾਬਾ ਗੁਰਦਿੱਤੇ ਤੇ ਲੈ ਲਏ ਸੀਗੇ। ਬਸ ਖਰਚਾ ਬਚਾਓ ਨਾ ਸਾਡੇ। ਇਹ ਕਹਿੰਦੇ ਭਾਈ, ਕਹਿੰਦੇ ਮਜ਼ੇ ਤਾਂ ਆ ਰਹੇ ਆ ਪਰ ਪਿੱਛਾ ਬਹੁਤ ਦੁਖ ਰਿਹਾ ਸਾਡਾ ਤੇ ਅੱਖਾਂ ਨੂੰ ਮਿੱਟੀ ਬਹੁਤ ਪੈਂਦੀ ਆ।
ਨਿਕਲੀ ਹੋਈ ਹੈਗੀ।
ਮੈਂ ਕਿਹਾ ਇਦਾਂ ਹੀ ਆ ਵੀਰੇ।
ਧੂਪ ਧੂਪ ਨਿਕਲੀ ਹੈਗੀ, ਦੇਖੋ ਕਿੰਨੀ ਸੋਹਣੀ ਧੂਪ ਨਿਕਲੀ ਹੈਗੀ।
ਧੂਪ ਧੂਪ ਨਿਕਲੀ ਹੈ, ਧੂਪ। ਚਲੋ ਜੀ, ਹੈਲੋ ਗਾਇਸ।
ਹਾਏ।
ਆ ਬੰਦਾ ਬਹੁਤ ਖੁਸ਼ ਹੋ ਰਿਹਾ, ਕਹਿੰਦਾ ਪਹਿਲੀ ਵਾਰ ਆਇਆ ਮੈਂ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਪਹਿਲੀ ਵਾਰ ਵਾਲੀ ਕੋਈ ਗੱਲ ਨਹੀਂ ਹੈਗੀ।
ਹੈ ਨਹੀਂ, ਪਹਿਲੀ ਵਾਰ ਆਇਆ ਤੂੰ ਮੋਟਰਸਾਈਕਲ ਤੇ? ਮੋਟਰਸਾਈਕਲ ਤੇ ਪਹਿਲੀ ਵਾਰ ਆਇਆ ਕਿ ਨਹੀਂ ਆਇਆ?
ਕੱਪੜੇ ਦੇਖਿਓ, ਬੰਦਾ ਬਾਹਰ ਆਇਆ, ਕੱਪੜੇ ਸਾਲਾ ਗੰਦੇ ਚੱਕ ਕੇ ਲੈ ਆਇਆ।
ਮੈਸੇਜ ਵੀ ਆ ਗਿਆ ਹੋਇਆ, ਮੈਸੇਜ ਵੀ ਆ ਗਿਆ, welcome to Himachal
check ਕਰੋ, ਅੱਗੇ
ਕੋਈ ਨਹੀਂ, ਕੋਈ ਨਹੀਂ,
Pradesh.
ਪਿੱਛੇ ਦੇਖੋ।
ਉਹ ਧੋ ਕੇ ਹੀ ਲੈਂਦੇ। ਚਲੋ ਜੀ,
Message ਵੀ ਆ ਗਿਆ, welcome to Himachal Pradesh.
ਉਹ ਸਾਲਿਆ
ਇਹ ਉੱਥੇ ਆ ਜਾਣਾ ਵੀਰੇ, ਆਪਾਂ ਨੁੱਕਰ ਤੇ ਆ ਜਾਣਾ ਆਪਣਾ।
ਹੈਨਾ?
ਹਾਂਜੀ ਹਾਂਜੀ।
ਚਲੋ, ਮੇਰਾ ਨੈਟ ਨਹੀਂ ਚੱਲਦਾ ਯਾਰ।
ਚਲੋ ਬਾਕੀ ਬੰਦੇ ਦਾ ਹੁਣ ਆਪਾਂ ਵੇਟ ਕਰਦੇ ਆ, ਉਹਨੂੰ ਮਿਲਦੇ ਆ, ਫਿਰ ਚਾਹ ਚੂ ਪੀ ਕੇ ਆਪਾਂ ਅੱਗੇ ਨਿਕਲਦੇ ਆ। ਬਹੁਤੀ ਗੱਲ ਹੈ ਕਿ ਬਲੌਗ ਬਹੁਤ ਲੰਬਾ ਹੋ ਜਾਣਾ ਆਪਣਾ।
ਉਹ ਆ ਗਏ ਬੰਦੇ,
ਆ ਗਏ ਕਿ ਆ ਗਏ?
ਆ ਰਹੇ ਮੂਹਰੇ।
ਉਹ ਆ ਗਏ, ਉਹ ਆ ਗਏ, ਉਹ ਆ ਗਏ। ਇੱਧਰ ਲਾਓ, ਇੱਧਰ ਮੋੜ ਕੇ, ਮੋੜ ਕੇ, ਮੋੜ ਕੇ ਇੱਧਰ ਲਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਹੁਤ ਪਿੱਛੇ ਰਹਿਣੇ ਦੀ, ਬਹੁਤ ਬਹੁਤ। ਚੜੋ ਉੱਪਰ, ਚਾਹ ਪੀਓ ਹੁਣ। ਆ ਜਾਓ, ਪੀਣੀ ਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਗੇਅਰ 'ਚ ਪੈ ਖੜਾ ਕਰ ਮੋਟਰਸਾਈਕਲ ਗੇਅਰ 'ਚ। ਚਲੋ ਜੀ,
ਗੱਲ ਤਾਂ
ਇਹ ਵੀ ਤਾਂ ਉੱਧਰ ਜਾ ਗਿਆ।
ਬੰਦੇ
ਆਈ ਸਾਲਿਆ ਖੜਾ ਹੋ ਕੇ।
ਇਹਦੇ ਨਾਲ ਲੰਬਾ ਤੂੰ ਉੱਦਾਂ ਹੀ ਖੜਾ ਵਾ।
ਫੋਟੋਆਂ ਖਿੱਚਣ ਦੇ ਸ਼ੌਕੀਨ ਦੇਖ ਲਓ, ਬੰਦੇ ਨਹੀਂ ਪੂਰੇ ਆ ਰਹੇ ਇਹਨਾਂ ਤੋਂ। ਓਏ ਹੋਏ ਹੋਏ, ਐਦੀ ਖਿੱਚ ਲੈ ਮੇਰੀ ਹੁਣ।
ਥੋੜਾ ਘੁਮਾ ਲਾ ਕੈਮਰਾ, ਬੈਂਡ ਕਰ ਲਾ।
ਏਦਾਂ ਰੱਖ ਉੱਪਰ ਨੂੰ ਟੇਢਾ ਕਰਕੇ।
ਐ ਲੈ, ਇਹ ਇਕੱਲੇ ਦੇ ਖਿੱਚ ਆ ਗਏ। ਚਲੋ ਆ।
ਚਾਹ ਲੈ ਲਓ ਵੀ।
ਦੇਖੋ ਕਿੰਨੇ ਬੰਦੇ ਸਾਡੇ ਫਰੇਮ 'ਚ ਨਹੀਂ ਪੂਰੇ ਆ ਰਹੇ ਬੰਦੇ, ਕਿੰਨੇ ਬੰਦੇ ਦੇਖੋ ਇੱਕ ਫਰੇਮ 'ਚ ਲੈਣੇ ਸਾਰੇ। ਆ ਲੈ, ਆ ਲੈ,
ਭਾਈ ਫਰੇਮ ਚ ਆ ਗਈ। ਸਾਡਾ ਇਹ ਭਰਾ ਰਹਿੰਦਾ ਸੀ, ਸਾਡਾ ਇਹ ਭਰਾ ਰਹਿ ਗਿਆ ਸੀ ਫਰੇਮ ਚ ਆਉਣ ਤੋਂ, ਸਾਡਾ ਆ ਰਹਿ ਗਿਆ ਸੀ।
ਇਹਨੂੰ ਮੋਹਰੇ ਖੜਾ ਕਰਿਆ ਕਰ ਅੱਗੇ ਤੋਂ, ਅੱਗੇ ਤੋਂ ਮੋਹਰੇ ਖੜਾ ਹੋਇਆ ਕਰ, ਤੈਨੂੰ ਦੱਸ ਦੇਵਾਂ, ਠੀਕ ਹੈ ਨਾ?
ਕੱਦ ਜ਼ਿਆਦਾ ਲੰਬਾ ਨਾ, ਦਿਖਦਾ ਨਹੀਂ ਲੋਕਾਂ ਨੂੰ।
ਹਾਂ ਚਲੋ ਠੀਕ ਆ, ਚਲੋ ਚਾਹ ਲਿਆਓ ਭਾਈ। ਤੇ ਹੁਣ ਆਪਾਂ ਆ ਗਏ ਆ ਮੰਡੀ ਤੋਂ ਅੱਗੇ। ਮੰਡੀ ਤੋਂ ਅੱਗੇ ਆ ਕੇ ਸਾਰਾ ਰੋਡ ਜਿਹੜਾ ਬਣਦਾ ਪਿਆ ਵਾ, ਉਹ ਰੋਡ ਸ਼ੁਰੂ ਹੋ ਜਾਣਾ ਵਾ। ਇਹ ਸਾਰਾ ਰੋਡ ਅੱਜ ਤਾਂ ਵਨ ਵੇ ਹੀ ਆ, ਵਨ ਵੇ ਨਹੀਂ ਮਤਲਬ ਸਿੰਗਲ ਰੋਡ ਆ, ਤੇ ਉੱਪਰਲਾ ਰੋਡ ਬਣਦਾ ਪਿਆ ਵਾ। ਬੰਦੇ ਸਾਰੇ ਹੁਣ ਕਹਿੰਦੇ ਥੱਕ ਗਏ, ਫੋਟੋਆਂ ਕਰਾਉਣੀਆਂ ਆਪਾਂ। ਓਏ ਹੋਏ ਹੋਏ ਭਾਈ, ਤੁਹਾਡੀ ਇਸ ਟਾਈਮ ਜਿਹੜਾ ਵਿਊ ਆ ਰਿਹਾ ਨਾ, ਬਹੁਤ ਸੋਹਣਾ ਆ ਰਿਹਾ ਆ, ਨਾਲੇ ਨਿਸ਼ਾਨ ਸਾਹਿਬ ਝੂਲ ਰਿਹਾ। ਓਏ ਹੋਏ ਹੋਏ, ਕਿਆ ਬਾਤ ਹੈ। ਅੱਗੇ ਆਪਣੇ ਬੰਦੇ ਸਾਰੇ ਅੱਧੀ ਬਣੇ ਹੋਏ, ਟੈਨਸ਼ਨ ਨਾ ਲਓ, ਸਾਰਿਆਂ ਦੇ ਮੂੰਹ ਢਕੇ ਹੋਏ ਆ। ਆਹ ਭਾਈ ਆਪਣੇ ਨਵੇਂ ਨੇ, ਇਹਨਾਂ ਨੂੰ ਤਾਂ ਜਾਣਦੇ ਆ। ਭਾਈ ਤੁਹਾਡਾ ਨਾਂ ਕੀ ਆ? ਜਤਿਨ। ਇਹ ਆਪਣੇ ਗਰੁੱਪ 'ਚ ਨਵੇਂ ਬੰਦੇ ਨੇ, ਮਤਲਬ ਸਾਡੀ ਯਾਰੀ ਦੋਸਤੀ ਦੇ ਵਿੱਚ। ਤੇ ਬਾਕੀ ਨੂੰ ਤਾਂ ਸਾਰਿਆਂ ਨੂੰ ਜਾਣਦੇ ਆਪਾਂ। ਓਏ ਹੋਏ, ਆਹ ਮੁੱਛਾਂ ਨਹੀਂ ਵੱਟ ਦੇਈ ਜਾਂਦਾ। ਆਏ ਹੋਏ, ਬਾਕੀ ਤੁਹਾਨੂੰ ਵਿਊ ਦਿਖਾਉਂਦੇ ਭਾਈ, ਮੇਰੀ ਵੀਡੀਓ ਬਣਾਓ। ਆਏ ਹਾਏ ਹਾਏ, ਆਹ ਕਿਆ ਨਜ਼ਾਰੇ ਨੇ। ਓਏ ਹੋਏ, ਉਹ ਦੇਖਿਆ ਨਜ਼ਾਰੇ।
ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਇੱਥੇ ਆ ਕੇ ਇੱਦਾਂ ਦੇ ਕੰਮ ਵੀ ਹੁੰਦੇ ਆ, ਬੰਦੇ ਲੜਨ ਲੱਗ ਪੈਂਦੇ ਨੇ ਆਪਸ ਦੇ ਵਿੱਚ।
ਜਦੋਂ ਅਸੀਂ ਤੁਰੇ ਸੀ ਉਦੋਂ ਤਾਂ ਮੌਸਮ ਸਾਫ਼ ਸੀਗਾ, ਪਰ ਜਦੋਂ ਗਾਹਾਂ ਗਾਹਾਂ ਤੁਰੇ ਗਏ, ਮੰਡੀ ਤੋਂ ਅੱਗੇ ਟੱਪੇ ਸੀਗੇ, ਮੌਸਮ ਬੱਦਲਬਾਈ, ਹਵਾ ਬਹੁਤ ਤੇਜ਼ ਚੱਲਣ ਲੱਗ ਗਈ। ਅਤੇ ਹੁਣ ਇੰਨੀ ਸਾਡੀ ਜਲਦੀ ਸੀਗੀ ਅੱਜ ਰਸਤਾ ਕਵਰ ਕਰ ਲਈਏ, ਨਹੀਂ ਤਾਂ ਕਿਤੇ ਖੜ੍ਹ ਗਏ ਤਾਂ 2-3 ਘੰਟੇ ਪਾਰ ਆ, ਕਿਉਂਕਿ ਮੀਂਹ ਪਹਾੜਾਂ ਦੇ ਵਿੱਚ ਅਕਸਰ ਹੀ ਪੈਂਦਾ ਹੀ ਰਹਿੰਦਾ। ਅਤੇ ਇਹ ਆ ਗਿਆ ਡੈਮ ਮੰਡੀ ਤੋਂ ਉੱਪਰ ਆਉਂਦਾ ਜਿਹੜਾ, ਮੇਰੇ ਖਿਆਲ ਪਾਂਡੂ ਡੈਮ ਕਹਿੰਦੇ ਨੇ ਇਹਨੂੰ। ਅਤੇ ਇਸ ਤੋਂ ਉੱਪਰ ਲੋਕੇਸ਼ਨ ਬਹੁਤ ਵਧੀਆ ਆਉਂਦੀ ਆ। ਅਤੇ ਜਿੱਦਾਂ ਲੋਕੇਸ਼ਨ 'ਤੇ ਪਹੁੰਚੇ ਅਤੇ ਹਵਾ ਇੰਨੀ ਤੇਜ਼ ਅਤੇ ਮੌਸਮ ਵੀ ਖਰਾਬ ਹੋ ਗਿਆ ਸੀਗਾ।
ਲੋਕੇਸ਼ਨ ਆਈ ਨਹੀਂ ਤੇ ਬੰਦੇ ਸਾਰੇ ਫੋਟੋਆਂ ਖਿਚਾਉਣ ਤੇ ਤਿਆਰ ਬਰ ਤਿਆਰ ਪੂਰੇ ਇਸ ਟਾਈਮ। ਮੈਂ ਕਿਹਾ ਹਵਾ ਇੰਨੀ ਚੱਲਦੀ ਉੱਤੋਂ ਕੋਈ ਫਿਕਰ ਨਹੀਂ, ਕੋਈ ਫਿਕਰ ਨਹੀਂ।
ਜ਼ਿੰਦਗੀ 'ਚ ਪਹਿਲੀ ਵਾਰ ਪਹਾੜਾਂ ਤੇ ਆਏ ਆ ਭਾਜੀ ਜ਼ਿੰਦਗੀ
ਲੈ ਆ ਲੈ ਦੇਖ ਕਿੱਦਾਂ ਲੜ।
ਪਹਿਲੀ ਵਾਰ ਪਹਾੜਾਂ ਤੇ ਆਏ ਜ਼ਿੰਦਗੀ 'ਚ। ਮੈਂ 22 ਸਾਲ ਦਾ ਹੋ ਗਿਆ।
ਓਏ ਹੋਏ, ਪਹਾੜਾਂ 'ਚ ਪਹਿਲਾਂ ਗਿਆ ਨਹੀਂ ਮੇਰੇ ਨਾਲ ਮਾਮਾ ਹੇਮਕੁੰਟ ਸਾਹਿਬ।
ਓਹੋ, ਇਹਨਾਂ ਗੁੰਡਿਆਂ ਨਾਲ ਪਹਿਲੀ ਵਾਰ ਆਇਆ ਨਾ ਉਦੋਂ।
ਹਾਂ ਅੱਛਾ, ਵਿਊ ਚੈੱਕ ਕਰੋ ਤੁਸੀਂ ਪਿੱਛੇ ਵਿਊ। ਓਏ ਹੋਏ ਭਾਜੀ,
ਓਏ ਮਾਈ ਗॉड, ਫੋਟੋ ਇੰਨੀ very beautiful beautiful beautiful.
beautiful Beautiful. ਉਹ ਦੇਤਾ, ਉਹ ਮੁੰਡੇ ਨੇ ਫਟਾਫਟ ਪੱਗ ਬੰਨੀ, ਉਹ ਮੁੰਡੇ ਨੇ ਮਿੰਟ ਲਾਇਆ ਭਾਈ ਨੇ। ਆ ਦੇਖੋ, ਆ ਪੋਜ਼ ਚੈੱਕ ਕਰੋ ਨਾ ਭਾਜੀ ਦੇ ਪੋਜ਼ ਦੇਖੋ। ਫੋਟੋ ਪਿੱਛੇ ਗੁੱਸੇ ਹੋਈ ਜਾਂਦੇ ਨੇ, ਮੇਰੀ ਖਿੱਚਣੀ, ਮੇਰੀ ਖਿੱਚਣੀ। ਚਲੋ ਆਪਾਂ ਕਰਾ ਲਈ ਭਾਜੀ ਫੋਟੋ, ਇੱਕ ਭਾਈ ਨੇ ਕਰਾ ਲਈ, ਦੋ ਆਪਾਂ ਕਰਾਈਆਂ। ਆਪਾਂ ਆਨੰਦ ਲੈ ਰਹੇ ਹਾਂ ਕੁਦਰਤ ਦੇ। ਇਹਨਾਂ ਨੂੰ ਨਹੀਂ ਐਵੇਂ ਬਸ ਲੱਗੇ ਰਹੋ ਕੁਦਰਤ ਦੇ ਨਜ਼ਾਰੇ ਲਓ ਆਰਾਮ ਨਾਲ।
ਪਹਿਲੀ ਵਾਰ ਏਦਾਂ
ਪਿਛਲੀ ਵਾਰ ਨਹੀਂ ਇੰਨੀ ਠੰਡ ਸੀਗੀ। ਆਏ ਭਾਈ ਕਿੱਦਾਂ ਲੱਗ ਰਿਹਾ? ਕੱਪ ਕਪੀ ਕਿਆ ਪੁੱਛੋ ਨਾ, ਇਹ ਏਦਾਂ ਨਾ ਪੁੱਛੋ, ਬਸ ਹੱਥ ਦੇ ਲੋ, ਐ ਕਰਦੇ ਹੱਥ।
ਨਹੀਂ ਨਹੀਂ ਨਹੀਂ, ਉਹ ਨਹੀਂ ਕਹਿਣਾ, ਉਹ ਨਹੀਂ ਕਹਿਣਾ।
ਆਹਾ ਨਜ਼ਾਰਾ ਆ ਰਿਹਾ।
ਨਹੀਂ ਨਹੀਂ, ਉਹ ਨਹੀਂ ਕਹਿਣਾ।
ਉਹ ਨਹੀਂ ਕਹਿਣਾ, ਉਹ ਨਹੀਂ ਕਹਿਣਾ, ਉਹ ਨਹੀਂ ਕਹਿਣਾ। ਓਹੋ ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਲੋ ਕਰਾਓ, ਕਰਾਓ ਫੋਟੋ, ਮੈਂ ਕਰਾਓ ਸਾਰੇ ਜਣੇ, ਕਰਾਓ ਕਰਾਓ।
ਉਹ ਮੈਂ ਯਾਰ ਚੱਲ ਹੁਣ।
ਅਸੀਂ ਵੀ ਕਰਾ ਲਈ ਮਾੜੀ ਮੋਟੀ ਫੋਟੋ ਮਾਮਾ, ਬਾਅਦ ਚ ਮਿਲਦੇ। ਇੱਧਰ ਦੀ ਫੋਟੋ ਅਸੀਂ ਕਰਾ ਲਈ ਆ। ਚਲੋ ਜੀ, ਵੈਲ ਇਹ ਜਿਹੜੀ ਲੋਕੇਸ਼ਨ ਹੈਗੀ ਆ ਮੰਡੀ ਤੋਂ ਉੱਪਰ ਆ ਕੇ ਨਾ ਡੈਮ ਆਉਂਦਾ ਵਾ, ਉਸ ਤੋਂ ਉੱਪਰ ਚੜ੍ਹ ਕੇ ਸਾਥ ਨਾਲ ਹੀ ਲੋਕੇਸ਼ਨ।
ਰਸਤੇ ਦੇ ਵਿੱਚ ਕੰਮ ਬਹੁਤ ਚੱਲਦਾ ਪਿਆ, ਟਨਲਾਂ ਹਜੇ ਵੀ ਬਣਦੀਆਂ ਪਈਆਂ ਨੇ, ਪਹਾੜਾਂ ਨੂੰ ਕੱਟ ਕੱਟ ਕੇ ਟਨਲਾਂ ਬਣਾਈ ਜਾ ਰਹੇ ਨੇ, ਜਿਸ ਕਰਕੇ ਸਫ਼ਰ ਤਾਂ ਛੋਟਾ ਹੋ ਗਿਆ ਪਰ ਗਰਮੀ ਵੀ ਵੱਧ ਰਹੀ ਹੈ ਹੌਲੀ ਹੌਲੀ।
ਲਓ ਜੀ, ਮਨੀਕਰਨ ਇੰਨਾ ਛੋਟਾ ਰੋਡ ਆ, ਆਹ ਦੇਖ ਲਓ। ਲੈ ਲੰਘਣ ਨਹੀਂ ਦਿੰਦੇ ਭਰਾਵਾ, ਦੇਖ ਲੈ।
ਇੰਨਾ ਜ਼ਿਆਦਾ ਰੋਡ ਇੱਥੋਂ ਪਤਲਾ ਨਾ ਕਿ ਇਹ ਬੱਸ ਆਵੇ ਤਾਂ ਗੱਡੀ ਨਹੀਂ ਲੰਘ ਸਕਦੀ, ਇੱਕ ਬੰਦਾ ਹੀ ਲੰਘੂਗਾ ਪਹਿਲਾਂ ਇੱਥੋਂ ਦੀ। ਤੇ ਆਪਣੇ ਤੁਹਾਨੂੰ ਪਤਾ ਫਿਰ ਮਾੜੀ ਜਗ੍ਹਾ ਮਿਲਦੀ, ਨਾਲ ਹੀ ਮੋਟਰਸਾਈਕਲ ਵਾੜ ਦਿੰਦੇ ਆ, ਲੰਘਣ ਨਹੀਂ ਦਿੰਦੇ ਬੰਦੇ ਨੂੰ। ਏਦਾਂ ਨਾ ਕਰਿਆ ਕਰੋ ਵੀਰ ਜੀ, ਏਦਾਂ ਨਾ ਕਰਿਆ ਕਰੋ, ਲੰਘਣ ਦਿਆ ਕਰੋ ਪਹਿਲਾਂ, ਏਦਾਂ ਨਾ ਕਰਿਆ ਕਰੋ। ਬਾਕੀ ਆਪਾਂ ਹੈਗੇ ਹੁਣ ਮਨੀਕਰਨ ਸਾਹਿਬ ਵਾਲੇ ਰੋਡ ਤੇ। ਬਾਕੀ ਬੰਦੇ ਸਾਡੇ ਚਲ ਗਏ ਅੱਗੇ ਨੂੰ, ਅਸੀਂ ਮਾੜੀ ਸੀਟ ਚੇਂਜ ਕਰਨ ਲੱਗ ਗਏ ਸੀਗੇ। ਮੈਂ ਕਿਹਾ ਭਾਈ ਤੁਸੀਂ ਚਲਾਓ, ਹੁਣ ਮੈਂ ਪਿੱਛੇ ਬੈਠਾ। ਭਾਜੀ ਚਲਾ ਰਹੇ ਨੇ ਮੋਟਰਸਾਈਕਲ। ਬਸ ਹੁਣ ਅੱਧੇ ਘੰਟੇ ਤੱਕ ਅਸੀਂ ਮਨੀਕਰਨ ਪਹੁੰਚ ਜਾਣਾ ਹੈ।
ਹੈਲੋ ਗਾਇਸ, ਕਿੰਨਾ ਕੁ ਵੇਰ ਰਹਿ ਗਿਆ ਹੋਰ?
ਅੱਧਾ ਘੰਟਾ ਲੱਗਣਾ ਹੋਰ,
ਭਾਈ ਭੁੱਖ ਬਹੁਤ ਜ਼ੋਰ ਲੱਗੀ ਆ ਯਾਰ।
ਅੱਧਾ 12 ਕਿਲੋਮੀਟਰ ਰਹਿ ਗਿਆ, ਅੱਧਾ ਘੰਟਾ ਲੱਗਣਾ ਬਸ।
ਬਸ ਕੋਈ ਬਾਤ ਨਹੀਂ, ਫਿਰ ਥੋੜਾ ਸਾ ਰਹਿ ਗਿਆ।
ਪਹੁੰਚਣ ਵਾਲੇ ਆ, ਲੰਗਰ ਪਾਣੀ ਛਕਾਂਗੇ। ਭੁੱਖ ਬਹੁਤ ਲੱਗੀ ਸਾਨੂੰ ਤਾਂ ਬਹੁਤ ਜ਼ਿਆਦਾ। ਪਹਾੜ ਚੈੱਕ ਕਰੋ ਤੁਸੀਂ। ਓਏ ਹੋਏ ਹੋਏ। ਹਲੇ ਵਾਪਸ ਵੀ ਜਾਣਾ ਹੁਣੇ ਹੀ।
ਨਹੀਂ ਨਹੀਂ, ਤੂਤੀ ਬੋਲ ਪਈ ਆ।
ਚਲੋ ਚਲੋ ਅੱਗੇ। ਆ ਚੱਕ ਵਿਊ। ਓਏ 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 ਹੋਏ, ਰੋਡ ਕੱਚਾ ਹੈ, ਰੋਡ ਕੱਚਾ ਹੈ। ਆਹ ਜਿਹੜਾ ਕਿਲੋਮੀਟਰ ਰੋਡ ਆਇਆ ਨਾ, ਇਹ ਬਹੁਤ ਖਰਾਬ ਆ, ਪਰ ਜਿਹੜਾ ਵਿਊ ਹੈ ਨਾ ਉਹ ਬਹੁਤ ਘੈਂਟ ਆ ਇੱਥੇ ਇਸ ਟਾਈਮ। ਓਏ ਆ ਟਰੱਕ ਨੇ ਬਹੁਤ ਲੇਟ ਕਰਾਤਾ, ਟਰੱਕ ਨੇ, ਉਹਦੇ ਟਰੱਕ ਜਾ ਰਿਹਾ, ਬਹੁਤ ਲੇਟ ਕਰਾਇਆ ਨੇ। ਹੁਣ ਵਿਊ ਚੈੱਕ ਕਰੋ।
ਮੋਟਰਸਾਈਕਲਾਂ ਨੂੰ ਟੂਲ ਲੱਗਣ ਡਿਆ, ਮੋਟਰਸਾਈਕਲਾਂ ਨੂੰ। ਲੈ ਯਾਰ, ਪਰਚੀ ਕਿੱਥੇ ਆ?
ਉੱਥੇ ਹੈ। ਕੱਟ ਲਈ।
50 ਰੁਪਏ ਦੀ ਪਰਚੀ, ਮੋਟਰਸਾਈਕਲ ਦਾ ਟੂਲ। ਵਾਹ ਜੀ ਵਾਹ। ਗੱਡੀ ਦਾ ਸੁਣਿਆ ਸੀਗਾ, ਬਾਕੀ ਪਤਾ ਨਹੀਂ। ਆਹੋ, 24 ਘੰਟਿਆਂ ਲਈ ਹੈਗੀ ਐ ਪਰਚੀ, 50 ਰੁਪਈਏ। ਚਲੋ ਕੋਈ ਗੱਲ ਨਹੀਂ, ਹੁਣ ਇੰਨੀ ਦੂਰੋਂ ਆਏ ਆ, ਖਰਚਣੇ ਪੈਣੇ 50 ਰੁਪਈਏ। ਤੋਂ ਸਨੋ ਵਾਲੇ ਪਹਾੜ ਦਿਖਣ ਡੇ ਆ। ਓਏ ਕਸੋਲ ਅਸੀਂ ਪਹੁੰਚ ਗਏ ਆ ਇਸ ਟਾਈਮ ਕਸੋਲ। ਹੁਣ ਗੁਰਦੁਆਰਾ ਮਨੀਕਰਨ ਸਾਹਿਬ ਜਾ ਕੇ ਮੂੰਹ ਹੱਥ ਧੋ ਕੇ ਚੰਗੀ ਤਰ੍ਹਾਂ ਫਰੈਸ਼ ਹੋ ਕੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਫਿਰ ਆਪਾਂ ਜਾਵਾਂਗੇ ਤੋਸ਼ ਵੱਲ ਨੂੰ, ਫਿਰ ਰਾਤ ਰਵਾਂਗੇ ਗੁਰਦੁਆਰਾ ਮਨੀਕਰਨ ਸਾਹਿਬ। ਲਓ ਜੀ, ਪਹੁੰਚ ਗਿਆ ਗੁਰਦੁਆਰਾ ਮਨੀਕਰਨ ਸਾਹਿਬ। ਮੋਟਰਸਾਈਕਲ ਲਾਈ ਹੈ ਪਾਰਕਿੰਗ ਦੇ ਵਿੱਚ। ਆਹ ਜਿਹੜਾ 35 ਕਿਲੋਮੀਟਰ ਦਾ ਰਾਹ ਹੈ ਨਾ ਭੁੰਤਰ ਤੋਂ ਮਨੀਕਰਨ ਦਾ, ਇਹ ਬਹੁਤ ਜ਼ਿਆਦਾ, ਬਹੁਤ ਟਾਈਮ ਲੱਗਦਾ ਇੱਥੇ। ਰੋਡ ਬਹੁਤ ਟੁੱਟਿਆ ਰਸਤੇ ਬਹੁਤ ਜ਼ਿਆਦਾ। ਇੱਥੇ ਆ ਕੇ ਆ ਇਹਦੇ ਥੱਲੇ ਜਾਮ ਜ਼ਰੂਰ ਲੱਗਿਆ ਹੁੰਦਾ ਆ ਜਗ੍ਹਾ ਥੱਲੇ। ਰਸਤਾ ਬਹੁਤ ਛੋਟਾ ਇੱਥੇ। ਆਏ ਹਾਏ। ਆਹ ਦੇਖੋ, ਇੱਕ ਗੱਡੀ ਲੰਘਦੀ ਆ ਤੇ ਇੱਕ ਪਿੱਛੇ ਹੁੰਦੀ ਆ, ਫੇਰ ਲੰਘਦੀ ਗੱਡੀ। ਦੋ ਗੱਡੀਆਂ ਇਕੱਠੀਆਂ ਨਹੀਂ ਲੰਘ ਸਕਦੀਆਂ ਭਾਜੀ। ਲੈ, ਕੀ ਹੋ ਗਿਆ ਭਾਜੀ ਤੁਹਾਨੂੰ? ਚਲੋ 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 ਚਲੋ। ਬਸ ਇਸ ਪਹਾੜ ਦੇ ਬੈਕ ਸਾਈਡ ਤੇ ਗੁਰਦੁਆਰਾ ਮਨੀਕਰਨ ਸਾਹਿਬ ਆ। ਓਏ ਹੋਏ ਹੋਏ, ਏ ਵਾਹਿਗੁਰੂ ਵਾਹਿਗੁਰੂ। ਇਹ ਤਾਂ ਆਪਣੇ ਬੰਦੇ ਹੈ ਨਹੀਂ, ਬੰਦੇ ਕਿੱਥੇ ਗਏ ਆਪਣੇ? ਓਏ ਬੰਦੇ ਹੈ ਹੀ ਨਹੀਂ ਆਪਣੇ ਨਾਲ ਦੇ। ਵਾਹਿਗੁਰੂ ਵਾਹਿਗੁਰੂ। ਲਓ ਜੀ, ਆ ਗਿਆ ਗੁਰਦੁਆਰਾ ਮਨੀਕਰਨ ਸਾਹਿਬ। ਵਾਹਿਗੁਰੂ।
ਪਾਰਕਿੰਗ 'ਚ ਜਾ ਕੇ ਮਿਲਦੇ ਆ। ਅੱਜ ਲਾਵਾਂਗੇ ਮੋਟਰਸਾਈਕਲ ਸਿਖਰ ਤੇ। ਚਾੜ ਦੇ, ਚਾੜ ਦੇ, ਚਾੜ ਦੇ, ਜਾਣ ਦੇ, ਜਾਣ। ਉਹ ਸਾਹਮਣੇ ਲੈ, ਇੱਧਰ ਲੈ, ਇੱਧਰ ਲੈ, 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 ਲੈ ਚਲੋ, ਉਧਰ ਲੈ ਚਲੋ ਭਾਜੀ, ਉੱਧਰ ਚਲੋ। ਆ ਗਏ ਗੁਰਦੁਆਰਾ ਮਨੀਕਰਨ ਸਾਹਿਬ। ਇੱਧਰ ਲਾ, ਨਾਲ ਲਾ, ਇੱਧਰ ਨਾਲ ਲਾ। ਆਹਾ, ਓਏ ਹੋਏ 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 ਹੋਏ, ਆਓ ਭਾਈ ਲਾ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ।
ਅੱਖੀਆਂ ਤਰਸ ਗਈਆਂ ਦੇਖ।
ਅੱਖੀਆਂ ਦਿਖਾਓ ਭਾਜੀ ਆਪਣੀਆਂ।
ਓ ਮਾਈ ਗੋਡ ਯਾਰ।
ਫੇਸ ਵਾਟਰ ਪੂਰਾ ਲੱਗਾ ਹੈ ਭਾਈ। ਵੱਡੇ ਸਟੈਂਡ ਤੇ ਲਾਣੇ ਮੋਟਰਸਾਈਕਲ, ਵੱਡੇ ਸਟੈਂਡ ਤੇ ਲਾ।
ਉਹ ਵੀ ਆਪਾਂ ਹੀ ਲਾਉਂਦੇ ਨਾਲੇ।
ਉੱਦਾਂ ਪਾਰਕਿੰਗ ਤਾਂ ਉਧਰੋਂ ਆਉਂਦੀ ਹੈ ਘੁੰਮ ਕੇ ਮੋਟਰਸਾਈਕਲ ਦੀ, ਪਰ ਇੱਥੇ ਰਸਤੇ ਤੇ ਗੇਟ ਖੁੱਲ੍ਹਾ ਸੀ, ਆਪਾਂ ਇੱਧਰੋਂ ਹੀ ਮੋਟਰਸਾਈਕਲ ਚਾੜ ਲਿਆ। ਟਾਈਮ ਨਾਲ ਪਹੁੰਚ ਗਏ ਆਪਾਂ। ਆ ਬੰਦੇ ਆਪਣੇ ਅੱਗੇ ਨਾਲ ਲੰਘ ਜਾਣਾ, ਦੇਖ ਲਿਓ। ਓਏ ਹੋਏ ਹੋਏ, ਵਾਹਿਗੁਰੂ ਵਾਹ। ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਆ ਉੱਪਰ ਬਾਬਾ ਜੀ ਨੇ ਲਿਖ ਦਿੱਤਾ ਹੈ। ਆਹ ਚੀਜ਼ ਨਵੀਂ ਲਾਤੀ ਇਹਨਾਂ ਨੇ। ਹਾਂ, ਤੇ ਮੋਟਰਸਾਈਕਲ ਐਤਕੀ ਲਾਏ ਨੇ, ਬਿਲਕੁਲ ਪਾਰਕਿੰਗ ਸਭ ਤੋਂ ਉੱਪਰ ਲਾਈ ਆ ਨਜ਼ਾਰੇ ਨਾਲ। ਠੀਕ ਹੋ ਭਾਜੀ? ਫੇਸ ਪਾਊਡਰ ਸਾਰਾ ਲੱਗਾ। ਓ ਭਾਈ, ਤੂੰ ਬਹੁਤ ਜਲਦੀ ਆਇਆ ਨੀ ਇੱਥੇ ਜਾਂਦੇ ਹੀ।
ਸਾਡੇ ਨਾਲੋਂ ਪਹਿਲਾਂ ਹੀ ਪਹੁੰਚ
ਸਾਡੇ ਨਾਲ ਪਹਿਲਾਂ ਕੀ ਗੱਲ, ਰਸਤੇ ਲਿਫਟ ਲੁਫਟ ਮੰਗਦੇ ਸੀ ਕੋ?
ਝੰਡਾ ਪਤਾ ਨਹੀਂ ਕਿੱਥੇ ਰੱਖਿਆ।
ਝੰਡਾ ਦਾ ਉੱਥੇ ਸੁੱਕਣਾ ਲਾਤੀ ਇਹਨਾਂ ਨੇ।
ਝੰਡਾ ਤਾਂ ਉੱਥੇ ਚੜਾਤਾ ਅਨੰਦਪੁਰ ਸਾਹਿਬ।
ਹੁਣ ਮੋਟਰਸਾਈਕਲ ਲਾ ਕੇ
ਹੈ ਹਾਂ।
ਹੋਰ ਕੀ। ਹੁਣ ਸਾਡੀ ਸਲਾਹ ਇਹ ਆ, ਨਹਾਣਾ ਵਾ,
ਭਾਜੀ ਪਹਿਲੇ ਰੂਮ ਲੈਣਾ, ਨਹਾਣਾ ਬਾਅਦ ਚੋਂ ਆ।
ਪਹਿਲਾਂ ਰੂਮ ਲਵਾਂਗੇ, ਫੇਰ ਨਹਾਵਾਂਗੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫੇਰ ਉੱਧਰ ਨੂੰ ਜਾਵਾਂਗੇ।
ਪਹਿਲੇ ਰੂਮ ਲੈਣਾ ਆ, ਫਿਰ ਉਹ ਜਾਵਾਂਗੇ ਉਹ ਚਿੱਟੇ ਚਿੱਟੇ ਪਾਸੇ ਜਿੱਥੇ ਰੂਮ ਗਿਆ ਆ।
ਉੱਥੇ ਜਾਵਾਂਗੇ। ਰੂਮ ਨਹੀਂ ਲੱਗਾ ਬਾਈ, ਸਨੋ ਆ ਬਸ। ਵਾਹ,
ਚਲੋ ਛਲਾਂਗ ਨਾ ਮਾਰੀ, ਛਲਾਂਗ ਨਾ ਮਾਰੀ, ਛਲਾਂਗ ਨਾ ਮਾਰੀ, ਪਿੱਛੇ ਆ।
ਨਾ ਹੋਰਨ ਲਾ ਕੇ ਨਾ ਆਓ। ਆਹ ਦੇਖ ਲਓ, ਸਾਰੇ ਹੋਰਨ ਲਾ ਲਏ ਅਗਲਿਆਂ ਨੇ ਇੱਥੋਂ ਦੀ। ਆਹ ਦੇ, ਆਹ ਦੇ, ਸਾਰੇ ਹੋਰਨ ਲਾ ਲਏ ਅਗਲਿਆਂ ਨੇ।
ਕੀ ਹੋਇਆ ਉਹ ਤੁਹਾਡੇ ਦੋਵਾਂ ਭਰਾਵਾਂ ਚ?
ਪਤਾ ਕੀ ਹੈ, ਇਹਨੂੰ ਨਹੀਂ ਯਾਰ, ਇੱਕ ਬੰਦਾ ਹੈਗਾ ਇੱਥੇ ਯਾਰ, ਮੁੰਡਾ ਇਹ ਆ ਯਾਰ।
ਚਲੋ ਚਲੋ, ਕੋਈ ਨੀ, ਚਲੋ ਚਲੋ।
ਚਾਰ ਵਾਰੀ ਭਰਾਵਾ ਉਹਨੇ ਸਾਨੂੰ ਇੰਨੇ ਗੰਦੇ ਤਰੀਕੇ ਨਾਲ ਕੱਟ ਮਾਰਨਾ। ਮੈਂ ਕਿਹਾ ਜੇ ਹੁਣ ਇਹਨੇ ਮਾਰਿਆ, ਮੈਂ ਫੜ ਕੇ ਚਪੇੜਾਂ ਮਾਰ ਦੇਣੀਆਂ।
ਚਲੋ ਜੀ, ਲੜੋ ਨਾ। ਆਹ ਦੇ ਹੋਰਨ ਲਾ ਲਏ ਸਾਰੇ ਅਗਲੇ ਨੇ, ਆਹ ਦੇ।
ਅਸੀਂ ਜਾ ਰਹੇ, ਜਾ ਰਹੇ ਸੀ, ਇੱਕਦਮ ਹੀ ਆ ਕੇ ਮੂਹਰੇ ਭਰਾਵਾ।
ਚਲੋ ਜੀ, ਕਿੰਨੇ ਜਾਣੇ ਆ? ਅੱਧੇ ਆ ਰਹੇ, ਅੱਧੇ ਜਾ ਰਹੇ ਆ। ਹਾਨੀ ਦਾ ਫੋਨ ਨਹੀਂ ਕੋਈ ਆ, ਹਾਨੀ ਕੋਈ ਆ।
ਆ ਸੀਗਾ ਇੱਥੋਂ, ਹਾਂ ਇੱਥੋਂ ਸੀਗਾ। ਚਲੋ ਵੀ ਚਲੋ, ਗੁਰਦੁਆਰਾ ਮਨੀਕਰਨ ਸਾਹਿਬ ਦਾ ਲੰਗਰ ਹਾਲ ਤੇ ਇੱਥੇ ਸਾਰੇ ਜਾਣੇ ਖੜੇ ਆ ਰੂਮ ਲੈਣ ਲਈ। ਆਹ ਲੰਗਰ ਹਾਲ ਦਾ ਗੇਟ ਆ ਇੱਧਰ, ਆ ਬਾਬਾ ਜੀ ਬੈਠੇ ਨੇ ਇੱਥੇ। ਫੜਿਓ ਭਾਈ ਜੀ ਮਾੜਾ ਜਿਹਾ। ਇੱਧਰ ਰੂਮ ਲਓ, ਚਾਬੀ ਲਓ, ਬੰਦੇ ਦਿਖਾਓ ਤੇ ਜਾ ਕੇ ਰੂਮ 'ਚ ਸੌਂ ਜਾਓ। ਵਾਹ, ਕਿੱਦਾਂ ਭਾਜੀ?
ਸੋਹਣਾ ਬਾਈ।
ਸਾਰੇ ਰਸਤੇ ਦੀ ਮਿੱਟੀ ਹੁਣ ਲਾਈ ਜਾ ਰਹੀ ਆ। ਆਰੇ ਆਰੇ, ਸਾਰੇ ਰਸਤੇ ਦੀ ਮਿੱਟੀ ਹੁਣ ਲਾਈ ਜਾ ਰਹੀ ਆ। ਆਏ ਹਾਏ, ਵਾਹਿਗੁਰੂ ਵਾਹਿਗੁਰੂ। ਆਏ ਹਾਏ। ਉਹ ਭਾਈ ਤੁਸੀਂ ਲਾ ਲਈ ਹੈ? ਉਹ ਵਾਹ, ਆਹ ਕੌਣ ਲਾ? ਉਹ ਇਹਨੇ ਵੀ ਲਾ ਲਈ। ਓ ਦਿਖਾਓ ਬੰਦੇ ਸਾਰੇ ਇੱਧਰ। ਇਹ ਕੌਣ ਲਾ ਲਿਆ? ਇਹ ਕੌਣ? ਲਾਓ ਫੇ। ਕਿੱਦਾਂ ਚੰਗੀ ਤਰ੍ਹਾਂ ਰਗੜਦਾ ਪਿਆ ਰਿਹਾ ਇੱਧਰ ਦੇਖ ਹੈਂ, ਜਿੱਦਾਂ ਸਾਰੀ ਮਿੱਟੀ ਇਹਦੇ ਮੂੰਹ ਤੇ ਪਈ ਹੁੰਦੀ ਹੈ। ਲੈ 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 ਲੈ, ਆ ਲੈ, ਤੂੰ ਵੀ ਆਇਆ ਆ ਪੇ ਆ ਗਿਆ। ਮੂੰਹ ਤੇ ਰਗੜਨ ਲੱਗੇ ਹੋਏ ਸਾਰੇ ਜਾਣੇ, ਮਿੱਟੀ ਲਾਉਣ ਲੱਗੇ ਹੋਏ ਆ। ਆਏ ਹਾਏ ਹਾਏ।
ਹੋ ਗਿਆ, ਫਰਕ ਪੈ ਗਿਆ।
ਪੈ ਗਿਆ ਭਾਈ, ਕੈਮਰੇ ਦੇਖ ਲਓ ਭਾਈ, ਪੈ ਗਿਆ, ਓਕੇ ਆ। ਠੀਕ ਆ ਭਾਈ, ਜਾਓ ਪਹੁੰਚੋ। ਇਹ ਤਾਂ ਹੋ ਗਿਆ ਬੰਦਾ ਸਾਫ। ਉਹ ਬੱਸ ਕਰ, ਤੀਜੀ ਵਾਰ ਧੋ ਲਿਆ ਭਰਾਵਾ, ਹਟਦਾ ਹੀ ਤੂੰ ਤਾਂ।
ਦਾੜੀ ਸੈੱਟ ਕਰ। ਉਹ ਇੱਕ ਉਹਦੀ
ਆ ਭਾਈ ਆਪਣੇ ਚਿਹਰੇ, ਆਏ ਆਏ, ਹੁਣ ਅਸਲੀ ਚਿਹਰੇ ਦੇ ਬਾਹਰ ਆ ਰਹੇ ਨੇ ਗੋਰੇ ਚਿੱਟੇ ਮੁੰਡੇ। ਲਓ ਵੀ ਸਾਰੇ ਮੁੰਡੇ ਤਿਆਰ ਬਰ ਤਿਆਰ। ਉਹ ਸੇਬਾ ਬੰਨੀ ਜਾਂਦਾ ਉਹਦੇ ਪੈਂਟ ਤੇ। ਉਹ ਬੈਲਟ ਲੈਣਾ ਬੈਗ 'ਚ ਮਾਮਾ, ਸਾਡੇ ਬੈਗ 'ਚ ਪਈ ਆ। ਹਾਂ, ਉਹ ਆ ਐਕਸਪੈਰੀਮੈਂਟ ਤੋਂ ਬਾਅਦ 'ਚ ਦੇਖੇ ਮੈਂ ਆਹ ਕੀ ਚੱਕਰ ਆ ਓਏ। ਓਹੋ ਓ ਯਾਰ, ਉਹ ਤੇ ਬੈਲਟ ਪਈ ਬੈਗ 'ਚ, ਲਾ ਲਾ।
ਕੰਮ ਹੀ ਨਹੀਂ ਕੀਤਾ। ਦੇ ਦੋ।
ਉਹ ਲੈ, ਮੰਗੇਗਾ ਦਵਾਂਗੇ ਹੀ। ਉਹ ਦਿਓ ਯਾਰ ਭਾਜੀ, ਬੈਲਟ ਦੇ ਦਿਓ। ਉਹ ਮੇਰੀ ਦੇ ਦਿਓ ਕੱਢ ਕੇ। ਹੈਗੀ ਹੈਗੀ ਸਾਈਡ ਤੇ ਹੋਣੀ, ਦੇਖੋ ਤੇ ਆ ਨੀਲੇ ਬੈਗ ਦੀ ਸਾਈਡ ਤੇ, ਸਾਈਡ ਤੇ ਬੈਗ ਸਮਾਨ ਵਿੱਚ ਪਈ ਸਾਰਾ।
ਆਈ ਕਾ ਹੋ ਰਿਹਾ ਐਕਸਪੈਰੀਮੈਂਟ।
ਉਹ ਆ ਕੀ ਦੇਖ, 1 2 3 ਬੰਦੇ ਇਦਾਂ ਦੇ ਹੀ ਆ ਓਏ। ਆ ਲਓ ਜੀ, ਪੱਗਾਂ ਬੰਨ ਕੇ ਤਿਆਰ ਬਰ ਤਿਆਰ ਨੇ ਸਾਰੇ ਜਾਣੇ।
ਇਹਨਾਂ ਦਾ ਕੰਮ ਨਹੀਂ ਕੀਤਾ ਐਕਸਪੈਰੀਮੈਂਟ।
ਤੇ ਹੁਣ ਆਪਾਂ ਕਰਾਂਗੇ, ਇੱਧਰ ਨੂੰ ਆ ਜਾਓ ਅੰਦਰ, ਮਨੀਕਰਨ ਸਾਹਿਬ ਦਰਬਾਰ ਸਾਹਿਬ ਅੰਦਰ ਦਰਸ਼ਨ ਕਰਾਂਗੇ। ਦਰਸ਼ਨ ਕਰਨ ਤੋਂ ਬਾਅਦ ਆਪਾਂ ਜਾਵਾਂਗੇ, ਪਾਸੇ ਹੋ ਜਾ, ਦਿਖਾ ਦਈਏ, ਪਾਸੇ ਹੋ ਜਾ, ਕਿ ਚਪੇੜੇ ਖਾਣੇ ਆ।
ਕੀ ਕਰੀ ਜਾਂਦੇ ਯਾਰ?
ਗੱਲ ਹੋ ਗਈ ਏਦਾਂ, ਪ੍ਰੋਗਰਾਮ ਹੋ ਗਿਆ ਆਪਣਾ ਤਿਆਰ। ਪਹਿਲਾਂ ਆਪਾਂ ਜਾਵਾਂਗੇ ਉੱਪਰ ਨੂੰ, ਤੋਸ਼ ਵੱਲ ਨੂੰ, ਉੱਪਰ ਘੁੰਮ ਫਿਰ ਕੇ ਆਉਂਦੇ ਹਾਂ, ਫਿਰ ਆਉਂਦੇ ਹੋਏ ਦਰਬਾਰ ਸਾਹਿਬ ਦਾ ਮੱਥਾ ਟੇਕਾਂਗੇ, ਫਿਰ ਬਾਬਾ ਜੀ ਦਰਸ਼ਨ ਕਰਾਂਗੇ। ਕਿਉਂਕਿ ਹਨੇਰਾ ਹੋ ਜਾਣਾ, ਟਾਈਮ ਵਾਹਵਾ ਹੋ ਗਿਆ ਵਾ। ਟਾਈਮ ਹੋ ਗਿਆ ਤਕਰੀਬਨ ਦੇ ਲਓ 2:20 ਹੋ ਗਏ ਆ ਤੇ ਹਨੇਰਾ ਤੁਹਾਨੂੰ ਪਤਾ ਜਲਦੀ ਪੈ ਜਾਂਦਾ ਇੱਥੇ। ਤਾਂ ਕਰਕੇ ਹੁਣ ਪ੍ਰੋਗਰਾਮ ਥੋੜ੍ਹਾ ਚੇਂਜ ਕਰਨਾ ਪਿਆ ਵਾ। ਪਹਿਲਾਂ ਉੱਪਰ ਜਾਵਾਂਗੇ, ਫਿਰ ਆ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ ਆਪਾਂ। ਬਾਕੀ ਸੰਗਤਾਂ ਲੱਗੀਆਂ ਨੇ ਨਜ਼ਾਰੇ ਲੈਣ। ਉਹ ਚਲੋ ਮੁੰਡਿਓ,
ਚਲੋ ਮੁੰਡਿਓ ਪੀਓ ਚਾਹ,
ਚਲੋ ਸੁੱਕਾ ਘਾਹ ਗਿੱਲਾ ਘਾਹ, ਚਲੋ ਮੁੰਡਿਓ ਪੀਓ ਚਾਹ, ਆਜੋ। ਉਹ ਰਹਿਣ ਦੇ। ਇਹਨਾਂ ਦੀ ਫੋਟੋਆਂ ਹੀ ਨਹੀਂ ਪੂਰੀਆਂ ਹੋਈਆਂ ਸਾਰੇ ਰਸਤੇ ਦੇ ਵਿੱਚ।
ਸਾਲੇ ਨੇ ਫੋਟੋ ਕੋਈ ਚੱਜ ਦੀ
ਆਪਾਂ ਇਕੱਲੇ ਖੜੇ ਆ, ਰਾਹ ਦਾ ਵੀਡੀਓ ਬਣਾਈ ਜਾਂਦੇ ਆਪਣੀਆਂ। ਆਹ ਚੈੱਕ ਕਰੋ, ਆਹ ਫੋਟੋਆਂ ਹੋ ਰਹੀਆਂ ਨੇ। ਓਏ ਓਏ ਓਏ, ਕੀ ਬਾਤ ਹੈ, ਵਿਊ ਚੈੱਕ ਕਰੋ ਤੁਸੀਂ। ਓਏ ਹੋਏ ਭਾਜੀ ਇੱਧਰ ਇੱਥੇ ਖੜੋ। ਓਏ ਹੋਏ ਹੋਏ ਹੋਏ, ਉਹ ਕਾਹਦੇ ਲੜੀਆਂ ਨੇ?
ਤੇਰਾ ਬੁੜਾ ਆਈ ਜਗ੍ਹਾ ਆ, ਹੋਰ ਕੋਈ ਜਗ੍ਹਾ ਨਹੀਂ ਹੈਗੀ ਕਿਤੇ ਹੋਰ ਕਰਾ ਲਾ ਸਾਲਾ, ਤੇਰੀ ਇਹ ਵੀ ਤੇਰੀ ਹੋ ਜੂਗੀ ਪਹਿਲੇ ਕਿਤੇ ਹੋਰ ਤੈਨੂੰ ਕਹਿਣਾ ਮੇਰੇ ਕਿਤੇ ਹੋਰ।
ਕਿਉਂ ਲੜੀਆਂ ਨੇ? ਕਿਉਂ ਲੜੀਆਂ ਨੇ ਤੁਸੀਂ? ਹੈਂ? ਆਇਆ ਆ ਤੂੰ, ਆਇਆ ਇੱਧਰ ਆਇਆ, ਵੀਡੀਓ ਬਣਾਉਣੇ ਪਾਇਆ। ਗੱਲਬਾਤ। ਉਹ ਮੈਗੀ ਨਹੀਂ ਆਈ ਓਏ ਮੈਗੀ। ਆ ਲਓ ਜੀ, ਬਰਫ਼ ਤਾਂ ਸਾਨੂੰ ਮਿਲੀ ਨਹੀਂ, ਇੱਥੇ ਫੋਟੋਆਂ ਜ਼ਰੂਰ ਹੋਣ ਲੱਗ ਗਈਆਂ ਆ ਕੇ ਸਾਡੀਆਂ। ਤੇ ਆਹ ਖੜੇ ਬੰਦੇ ਫੋਟੋਆਂ ਕਰਾ ਰਹੇ ਝਰਨੇ ਦੇ ਨਾਲ ਨਾਲ। ਆਏ ਹਾਏ, ਇੱਧਰ ਵੀਡੀਓ ਬਣਦੀ ਪਈ ਆ
ਉਹ ਵੀਡੀਓ ਬਣਦੀ ਉਧਰ ਵੀ, ਉਹ ਪਿੱਛੇ।
ਤੇ ਅਸੀਂ ਦੇਖ ਲਓ ਕਿੱਥੇ ਬੈਠੇ ਆ। ਆਹ ਫੋਟੋ ਨਹੀਂ, ਫੋਟੋ ਖਿੱਚ ਲਓ ਭਾਜੀ। ਤੇ ਆਹ ਦੇਖੋ ਆਪਾਂ ਬੈਠੇ ਕਿੱਥੇ, ਆਹ ਟੇਬਲ ਦੇਖੋ ਕਿੱਥੇ ਲੱਗਾ, ਕਿਆ ਬਾਤ ਆ। ਲੋ ਪਾਣੀ ਲੰਘਣ ਡਿਆ। ਓਏ ਹੋਏ ਕਿਆ ਬਾਤ, ਮੇਰਾ ਇਸ਼ਕ, ਮੇਰਾ ਇਸ਼ਕ। ਮੈਂ ਕਹਿੰਦਾ ਵਿਊ ਇੰਨਾ ਸ਼ਾਨਦਾਰ ਆ ਨਾ ਇਹ, ਪਾਣੀ ਵਿੱਚ ਟੇਬਲ ਲੱਗੇ ਹੋਏ ਆ। ਇੱਥੇ ਬਹਿ ਕੇ ਮੈਗੀ ਖਾਵਾਂਗੇ ਆਪਾਂ, ਇੱਥੇ ਬਹਿ ਕੇ ਮੈਗੀ ਖਾਣੀ ਆ। ਬਰਫ਼ ਦਾ ਹਿਸਾਬ ਕਿਤਾਬ ਏਦਾਂ, ਸਨੋ ਸਾਨੂੰ ਨਹੀਂ ਮਿਲੀ ਉੱਪਰ, ਉਹ ਕਾਫੀ ਉੱਪਰ ਜਾ ਕੇ ਆ, ਖੀਰ ਗੰਗਾ ਦੇ ਟਰੈਕ ਦੇ ਵਿੱਚ ਜਾ ਕੇ ਆ, ਉੱਥੇ ਮਿਲਣੀ ਸਨੋ, ਉੱਦਾਂ ਸਨੋ ਨਹੀਂ ਮਿਲਣੀ ਹੈਗੀ ਇੱਥੇ। ਬਾਕੀ ਮੌਸਮ ਦਾ ਪੂਰਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਬੱਦਲ ਦਾ ਹੋਇਆ ਵਾ। ਬਾਕੀ ਇੱਥੇ ਤਾਂ ਮੀਂਹ ਪਊਗਾ, ਉੱਪਰ ਪਊਗੀ ਜੇ ਬਰਫ਼ ਪਊਗੀ ਉੱਪਰਲੇ ਇਲਾਕਿਆਂ ਦੇ ਵਿੱਚ। ਬਾਕੀ ਮਨਾਲੀ ਜਾ ਕੇ ਸਾਨੂੰ ਸਨੋ ਮਿਲੂਗੀ। ਮੈਗੀ ਦਾ ਆਰਡਰ ਆਪਾਂ ਦੇਤਾ, ਉਧਰ ਫੋਟੋ ਸ਼ੂਟ ਚੱਲਦਾ ਪਿਆ ਹੈ। ਮਾਈ ਗॉड। ਬਾਕੀ ਇਹ ਲੋਕੇਸ਼ਨ ਹੈਗੀ ਆ ਤੋਸ਼ ਤੋਂ ਤਕਰੀਬਨ 6 ਕਿਲੋਮੀਟਰ ਥੱਲੇ ਆ। ਹਾਂਜੀ ਉੱਥੇ ਆ। ਆਹ ਬੰਦੇ ਉਹਨੇ ਦੇਖੋ ਉਹ ਜਾ ਰਹੇ ਨੇ, ਸਾਰੇ ਨਿਰਾਸ਼ ਹੋ ਕੇ ਮੁੜਦੇ ਪਏ ਨੇ ਸਾਰੇ। ਚਲੋ ਆਪਾਂ ਮਿਲਦੇ ਆ ਤੁਹਾਨੂੰ ਹੁਣ ਮਨੀਕਰਨ ਸਾਹਿਬ ਜਾ ਕੇ। ਤੇ ਇੱਕ ਸਾਡੇ ਬੰਦੇ ਦਾ ਮੋਟਰਸਾਈਕਲ ਵੀ ਪੈਂਚਰ ਹੋ ਗਿਆ, ਉਹ ਵੀ ਹੁਣ ਬੰਦਾ ਦਾ ਪੈਂਚਰ ਲਵਾਉਣਾ ਆਪਾਂ, ਇਹ ਕੰਮ ਖਰਾਬ ਹੋ ਗਿਆ। ਹੁਣ ਫੋਟੋਆਂ ਕਰਾ ਲਈਏ ਆਪਾਂ ਵੀ। ਹਾਂਜੀ ਚਲੋ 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 ਚਲੋ, ਥੱਲੇ ਚਲੋ, ਚਲੋ ਥੱਲੇ ਆਇਓ, ਥੱਲੇ ਆਇਓ, ਥੱਲੇ ਆਇਓ, ਥੱਲੇ ਆਇਓ, ਚਲੋ। ਹਟਦੇ ਨੀ ਤੁਸੀਂ? ਉਹ ਥੱਲੇ ਆ ਜਾ ਭਰਾਵਾ, ਥੱਲੇ ਆ ਜਾ। ਫੋਟੋ ਨਹੀਂ ਖਿੱਚ, ਮੈਂ ਫੋਟੋ ਖਿੱਚ ਲੱਗਾ। ਥੱਲੇ ਆ ਜਾਓ, ਥੱਲੇ ਆ ਜਾਓ, ਆ ਜਾਓ। ਚਲੋ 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 ਚਲੋ, ਲਾਈਨ ਵਾਈਜ਼ ਚਲੋ ਚਲੋ। ਥੱਲੇ ਥੱਲੇ ਆਓ, ਥੱਲੇ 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 ਆ, ਥੱਲੇ ਆ, ਥੱਲੇ। ਮੈਨੂੰ ਆਵਾਜ਼ ਨਹੀਂ ਮਾਰੀ ਓਏ, ਮੈਨੂੰ ਆਵਾਜ਼ ਮਾਰੀ ਨਹੀਂ। ਦੇ ਲੋਕ ਨੇ ਮੈਗੀਆਂ ਖਾਈ ਜਾਂਦੇ ਸਾਰੇ ਜਣੇ। ਵਾਹ, ਪਹਾੜਾਂ ਦੀ ਮੈਗੀ। ਆਹਾ, ਇੱਧਰ ਲੱਤ ਮਾਰਨਾ ਪੈਣਾ ਫੋਨ ਮੈਨੂੰ। ਮੈਨੂੰ ਬੁਲਾਇਆ ਨਹੀਂ ਤੁਸੀਂ, ਆਵਾਜ਼ ਨਹੀਂ ਮਾਰੀ ਮੈਗੀ ਲਈ। ਗਲਤ ਗੱਲ ਆ,
ਓ ਮਾਈ ਗॉड।
ਗਲਤ ਗੱਲ ਆ। ਮੈਨੂੰ ਫੜਾਓ ਚਮਚਾ ਇੱਧਰ। ਆਹਾ, ਇਹ ਹੈਗੀ ਪਲੇਨ ਮੈਗੀ 50 ਰੁਪਏ ਦੀ।
ਮੈਗੀ ਖਾਣਾ ਤੇ ਮੈਗੀ।
ਰੋਟੀ ਤੇ ਮੈਗੀ ਖਾ ਲਓ, ਰੋਟੀ ਨਹੀਂ ਖਾਧੀ ਸਵੇਰ ਦੀ। ਸਹੀ ਬਾਤ।
ਨਹੀਂ, ਆ ਗਈ ਆ ਬਾਈ, ਕੱਲੇ ਕੱਲੇ ਖਾਈ ਜਾਂਦੇ ਹੋ। ਨਹੀਂ, ਨਹੀਂ ਦੇਣੀ ਗੱਲ ਵੱਖਰੀ ਆ, ਨਹੀਂ ਦੇਣੀ ਗੱਲ ਵੱਖਰੀ ਆ।
ਓ ਯਾਰ ਮੈਂ ਮਹਿੰਗੀ ਬੜੀ ਆ, 70 ਰੁਪਏ ਦੀ ਮੈਗੀ ਆ, ਆਪਣੇ 10 ਰੁਪਏ ਦੀ ਮਿਲਦੀ।
ਤੁਸੀਂ ਲੁੱਕ ਲੁੱਕ ਕੇ ਖਾਈ ਜਾਂਦੇ ਹੋ।
ਓਏ ਆਪਣੀ ਲਓ ਜਾ ਕੇ। ਮੈਂ
ਤੂੰ ਆਪਣੀ ਨਾ ਓਏ।
ਮੈਂ ਤਾਂ ਖਾ ਲਈ ਆ ਪਈ ਮੇਰੀ ਯਾਰ, ਉਹ ਪਿਆ ਡਿਸਪੋਜ਼ਲ ਮੇਰਾ।
ਮੈਂ ਦੇਣੇ ਪੈਸੇ।
ਆ ਰਹਿ ਗਿਆ ਮੇਰੇ ਕੋਲ ਬਸ ਆ, ਹੋਰ ਕੋਈ ਨਹੀਂ ਹੈਗਾ।
ਤੈਨੂੰ ਆਹੀ ਮਿਲਿਆ ਬਸ 10 ਰੁਪਏ ਚ।
ਮੈਂ ਬੋਲ ਬੋਲ, ਮੈਂ ਬੋਲਾਂ, ਮੈਂ ਵੀਡੀਓ 'ਚ ਬੋਲਾਂ।
ਚੱਲ ਬੋਲ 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 ਬੋਲ।
ਆ ਭਾਈ ਆ ਦੂਜੀਆਂ ਗੱਲਾਂ ਸੁਣਦਾ।
ਚਲੋ ਭਾਜੀ, ਹੋਵੋ ਅੱਗੇ। ਇਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਹੀ ਰਾਹ ਜਾਂਦਾ। ਆ ਗਈ ਮਾਰਕੀਟ ਆ ਗਈ ਓਏ। ਚੱਲ ਬਾਹਰ, ਬੰਦੇ ਇੱਥੇ ਹੀ ਖੜੇ ਹੋਣੇ ਆਪਣੇ। ਚੱਲ ਚੱਲ।
नाही, माझ्याकडे आहे, माझ्याकडे आहे, माझ्याकडे आहे, माझ्याकडे आहे, माझ्याकडे आहे।
ਭਾਈ ਕਿੰਨੇ ਵਜੇ
ਇੱਥੇ ਪੈਰ ਰੱਖ,
ਤੇਰੇ ਲੈ ਲਈ।
ਥੱਲੇ ਪੈਰ ਰੱਖ।
ਓਏ ਵੱਖਰੀ ਵੱਖਰੀ ਜਗ੍ਹਾ ਨਿਕਲਦਾ ਗਰਮ ਗਰਮ ਪਾਣੀ। ਉਹ ਦੇ ਉੱਥੇ ਵੀ ਨਿਕਲਦਾ, ਉਹ ਜਗ੍ਹਾ ਦੀਦੀ, ਉਹਦੇ ਭਾਬੀ ਨਿਕਲਦੀ ਵੀ, ਉੱਥੇ ਵੀ ਹੈਗਾ, ਉੱਪਰ ਵੀ ਹੈਗਾ ਕਿਤੇ ਗਰਮ ਕੁੰਡ ਜਿਹਾ, ਉੱਥੇ ਵੀ ਪਾਣੀ ਨਿਕਲਦਾ, ਉੱਪਰ ਵੀ ਨਿਕਲਦਾ ਇੱਕ ਜਗ੍ਹਾ ਤੇ।
ਅੱਛਾ।
ਇਹ ਥੱਲੇ ਪਾਣੀ ਨਿਕਲਦਾ ਰਹਿੰਦਾ ਇੱਥੇ। ਆ ਜਾਓ, ਆ ਜਾਓ।
ਬਾਹਰ ਦੀ ਹੋਵੇ, ਬਾਹਰ ਦੀ ਹੋਵੇ ਤਾਂ ਉਹ ਬੋਲ।
ਆ ਇੱਧਰ ਨੂੰ ਨਿਕਲਦਾ।
ਨਹੀਂ, ਮੈਂ
ਹਾਂ ਹਾਂ, ਹਾਂ ਪਾਪਾ ਦੇ ਨਿਕਲ।
ਪਾਣੀ ਨਿਕਲਦਾ ਤੇ ਭਾਫਾ ਨਿਕਲ।
ਮਾਰਕੀਟ ਘੁੰਮਦੇ ਪਏ ਸੀ ਮਨੀਕਰਨ ਵਾਲੀ। ਆ ਇੱਕ ਹੋਰ ਮੰਦਰ ਆ ਗਿਆ। ਆਹ ਮੋਹਰੇ ਨਹੀਂ, ਆਹ ਬਾਂਦਰ ਆ, ਮੰਦਰ ਆ ਰਿਹਾ ਪਿੱਛੇ।
ਮੰਦਰ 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 ਮੰਦਰ।
ਮੰਦਰ ਮੰਦਰ ਕਹਿ ਰਿਹਾ ਮੈਂ, ਮੰਦਰ ਬਾਂਦਰ ਨਹੀਂ ਕਿਹਾ, ਮੰਦਰ ਕਹਿ ਰਿਹਾ ਮੈਂ। ਆਹ ਕੇਕ ਜਿਹਾ ਲਿਆ ਸੀ, ਬੜਾ ਸਵਾਦ ਨਿਕਲਿਆ ਯਾਰ। ਆਹ ਹਾਏ, ਸਵਾਦ ਨਿਕਲਿਆ ਨਾ ਕੇਕ, 30 ਰੁਪਏ ਦਾ ਕੇਕ, ਨਾਲੇ ਬਾਬਾ ਜੀ ਦੇ ਦਰਸ਼ਨ।
ਉਹ ਬਹੁਤ ਸਵਾਦ ਸੀ, ਬਹੁਤ ਸਵਾਦ ਸੀ।
ਆ ਵਾਹਿਗੁਰੂ। ਮਾਰਕੀਟ ਫੁੱਲਮ ਫੁੱਲ ਹੈ।
ਯਾਰ, ਇੱਥੇ ਫੋਟੋ ਘੈਂਟ ਆਣੀ ਨਾ।
ਪੰਜਾਬੀ ਤੇ ਪੰਜਾਬੀ ਆ ਗਏ ਹੋਏ ਕਹਿੰਦੇ ਨੇ।
ਹਾਂ, ਫੋਟੋ ਘੈਂਟ ਆਣੀ ਭਾਈ।
ਹਾਂ, ਤੇ ਘੈਂਟ ਆਣੀ ਆ। ਆ ਜਾਓ। ਲਓ ਭਾਈ, ਸਵਾਦ ਆ ਗੁੱਡ ਆ। ਆ ਜਾਓ। ਇਹ ਬੰਦਾ ਖਾ ਖਾ ਕੇ ਨਹੀਂ ਰੱਜਦਾ। ਹੁਣ ਬਿਸਕੁਟ ਲੈ ਲਿਆ ਭਾਈ ਸਾਹਿਬ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਦਿਲ ਨਹੀਂ ਰੱਜਦਾ।
ਇਧਰੋਂ ਵਾਪਸ ਚੱਲੇ ਆਪਾਂ।
ਆ ਜਾਓ ਮੁਸਟੰਡਿਓ, ਆ ਜਾਓ, ਆ ਜਾਓ, ਆ ਜਾਓ। ਤੇ ਇਹ ਸੀਗੀ ਆਪਣੀ ਮਨੀਕਰਨ ਸਾਹਿਬ ਵਾਲੀ ਮਾਰਕੀਟ।
ਮਾਰਕੀਟ।
ਸਾਰਾ ਕੁਝ ਘੁੰਮ ਲਿਆ, ਖਾ ਲਿਆ, ਪੀ ਲਿਆ।
ਹੱਗ ਲਿਆ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਹੋਇਆ, ਉਹ ਨਹੀਂ ਹੋਇਆ।
ਅੱਛਾ, ਉਹ ਨੋ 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 ਨੋ, ਇਹ ਜ਼ਿਆਦਾ ਹੋ ਗਿਆ।
ਆ ਪਿੱਛੇ ਮੰਦਰ ਆ ਗਿਆ।
ਬੈਕ ਸਾਈਡ ਤੇ ਮੰਦਰ ਆ।
ਤੇ ਹੁਣ ਚੱਲਦੇ ਆ ਪੁਲ ਤੇ, ਉੱਤੇ ਫੋਟੋ ਜੀ ਕਰਾ ਕੇ ਫਿਰ ਚੱਲਦੇ ਕਮਰੇ 'ਚ, ਫਿਰ ਨੀਂਦਰਾਂ ਲਾਉਂਦੇ ਆ। ਕੱਲ੍ਹ ਨੂੰ ਚੱਲਦੇ ਆ ਮਨਾਲੀ। ਕਿੱਥੇ?
ਓ ਮਾਈ ਗੋਡ, ਕਿੰਨਾ ਸੋਹਣਾ ਲੱਗ ਰਿਹਾ ਯਾਰ ਮੈਂ।
ਓਹ, ਇਹ ਕੌਣ, ਕੌਣ ਹੈ, ਕੌਣ ਹੈ?
ਓ ਮਾਈ ਗੋਡ ਭਰਾ, ਦੇਖੀ ਦੇਖੀ, ਤੂੰ ਵੀ ਬਹੁਤ ਸੋਹਣਾ ਲੱਗ ਰਿਹਾ ਵਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਤੇ ਹੁਣ ਅਸੀਂ ਆ ਪਹੁੰਚੇ ਗੁਰਦੁਆਰਾ ਮਨੀਕਰਨ ਸਾਹਿਬ ਤੇ ਟਾਈਮ ਹੋ ਗਿਆ ਵਾਹਵਾ, ਠੀਕ ਹੈ ਜੀ। ਤੇ ਇਸ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਕਿਉਂਕਿ ਬਲੌਗ ਬਹੁਤ ਲੰਬਾ ਹੋ ਗਿਆ ਤੇ ਆਪਾਂ ਕੱਲ੍ਹ ਨੂੰ ਨਵਾਂ ਬਲੌਗ ਸ਼ੁਰੂ ਕਰਾਂਗੇ ਤੇ ਮਿਲਦੇ ਹਾਂ ਅਗਲੇ ਨਵੇਂ ਬਲੌਗ ਦੇ ਵਿੱਚ। ਚੰਗਾ ਜੀ।